ਲਗਾਤਾਰ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਜਾਂਦਾ, ਪਰ ਕਿਤੇ ਨਾ ਕਿਤੇ ਸਰਕਾਰਾਂ ਇਲੈਕਸ਼ਨਾਂ ਦੇ ਵੀ ਵਾਅਦੇ ਕਰਦੀਆਂ, ਬਾਅਦ 'ਚ ਪੂਰੇ ਨਹੀਂ ਕਰਦੀਆਂ।
ਬਿਲਕੁਲ ਸਰ, ਦੇਖੋ, ਜਦੋਂ ਇਹ ਸਰਕਾਰ ਆਈ ਸੀ ਸਾਨੂੰ ਬਹੁਤ ਉਮੀਦਾਂ ਸੀ, ਅਸੀਂ ਆਪ ਹੀ ਖੁਦ ਚੁਣ ਕੇ ਲਿਆਂਦੀ ਸੀ ਇਹ ਸਰਕਾਰ। ਸਾਨੂੰ ਇਦਾਂ ਸੀ ਕਿ ਕੁਝ ਨਾ ਕੁਝ ਬਦਲਾਵ ਆਏਗਾ, ਲੇਕਿਨ ਬਦਲਾਵ ਇਹੀ ਆਇਆ ਕਿ ਸਾਨੂੰ ਜਿਹੜੀਆਂ ਬਣਦੀਆਂ ਤਨਖਾਹਾਂ ਵੀ ਨਹੀਂ ਮਿਲ ਰਹੀਆਂ, ਜਿਸ ਕਰਕੇ ਸਾਡੇ ਵਰਕਰਸ ਹੈਲਪਰਸ ਨੂੰ ਬੜੀ ਮੁਸ਼ਕਲ ਆ ਰਹੀ ਹੈ। ਬਹੁਤੀਆਂ ਭੈਣਾਂ ਦਾ ਜਿਹੜਾ ਮਾਨ ਭੱਤਾ ਤੇ ਹੀ ਗੁਜ਼ਾਰਾ ਚੱਲਦਾ ਹੈ, ਤਾਂ ਉਹ ਉਹਨਾਂ ਨੂੰ ਤਾਂ ਦੁਕਾਨਦਾਰਾਂ ਨੇ ਰਾਸ਼ਨ ਦੇਣੋਂ ਵੀ ਹੁਣ ਬੰਦ ਕਰਤਾ ਵੀ ਤੁਹਾਡੀ ਤਾਂ ਤੁਸੀਂ ਤਾਂ ਰੋਜ਼ ਹੀ ਕਹਿ ਦਿੰਦੇ ਹੋ ਜੀ ਅੱਜ ਤਨਖਾਹ ਮਿਲੂਗੀ, ਅੱਜ ਮਿਲੂਗੀ, ਪਰ ਤੇਰਾਂ ਮਹੀਨੇ ਤੋਂ ਮਾਨ ਭੱਤਾ ਨਾ ਮਿਲਣ ਕਰਕੇ ਅਸੀਂ ਬਹੁਤ ਹੀ ਨਿਰਾਸ਼ ਹਾਂ ਜੀ।
ਕਿ ਦੋ ਹਜ਼ਾਰ ਚੌਵੀ ਦੇ ਹੁਣ ਇਲੈਕਸ਼ਨ ਸਿਰ ਤੇ ਨੇ, ਜਥੇਬੰਦੀ ਵੱਲੋਂ ਕੋਈ ਰਣਨੀਤੀ ਤਿਆਰ ਕੀਤੀ ਗਈ ਹੈ?
ਸਾਡਾ ਜਿਹੜਾ ਮਾਨ ਭੱਤਾ ਰਿਲੀਜ਼ ਕਰਵਾ ਦਿੱਤਾ ਜਾਵੇ। ਅੱਜ ਅਸੀਂ ਆਪਣੇ ਹਲਕੇ ਦੇ ਐਮ ਐਲ ਏ ਸਾਹਿਬ ਕੋਲ ਆਏ ਹਾਂ, ਤਾਂ ਅਸੀਂ ਇਸੇ ਤਰ੍ਹਾਂ ਹੀ, ਦੇਖੋ, ਅਸੀਂ ਡੈਮੋਕ੍ਰੇਸੀ ਦੇ ਵਿੱਚ ਧਰਨੇ ਪ੍ਰਦਰਸ਼ਨ ਹੀ ਕਰ ਸਕਦੇ ਹਾਂ, ਤਾਂ ਅਸੀਂ ਇਸ ਤੋਂ ਬਾਅਦ ਆਪਣੇ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਦੇ ਰੋਸ ਪ੍ਰਦਰਸ਼ਨ ਕਰਨ ਲਈ ਜ਼ਰੂਰ ਪਹੁੰਚਾਂਗੇ, ਜਿਸ ਤਰ੍ਹਾਂ ਹੀ ਸਾਡੀ ਸੂਬਾ ਕਮੇਟੀ ਫੈਸਲਾ ਕਰੇਗੀ।